ਪੀਆਰਟੀਸੀ ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭ੍ਰਿਸ਼ਟ ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਾੜਾ ਪ੍ਰਬੰਧ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤਾਂ ਜੁੱਤੀ ਨਾਲ। ਧੰਨਵਾਦ। ਕਰਨਾ ਹੁੰਦਾ ਹੈ। ਸਾਨੂੰ ਕਿਸੇ ਤੋਂ ਡਰਨ ਝਿਜਕਣ ਦੀ ਲੋੜ ਨਹੀਂ ਹੈਗੀ। ਨਾ ਅਸੀਂ ਮੈਨੇਜਮੈਂਟ ਤੋਂ ਡਰੀਏ, ਨਾ ਸਰਕਾਰ ਤੋਂ ਡਰੀਏ, ਨਾ ਡਰੀਏ ਇਹਨਾਂ ਦੀਆਂ ਗਿੱਦੜ ਧਮਕੀਆਂ ਤੋਂ। ਉਹ ਜਿਹੜੇ ਲੋਕ ਆਪ ਚੋਰ ਨੇ, ਆਪ ਕਰਪਸ਼ਨਾਂ ਕਰਦੇ ਨੇ, ਉਹ ਸਾਡੇ ਤੇ ਉਂਗਲਾਂ ਚੱਕਦੇ ਨੇ। ਉਰੇ ਜਿਹੜੇ ਮਸ਼ੀਨਾਂ ਤੇ ਡੀਜ਼ਲ ਦੇ ਘਪਲੇ ਹੁੰਦੇ ਨੇ, ਟਾਈਮ ਟੇਬਲਾਂ ਦੇ ਘਪਲੇ ਹੁੰਦੇ ਨੇ, ਬਠਿੰਡੇ 'ਚ 16-17 ਲੱਖ ਰੁਪਏ ਦਾ ਜਿਹੜਾ ਸਮਝੌਤਿਆਂ ਦਾ ਪੈਸਾ ਲੈ ਕੇ ਇਕੱਠਾ ਕਰਿਆ ਹੋਇਆ, ਉਹ ਕਾਰਵਾਈ ਚੱਲ ਰਹੀ ਹੈ। ਅਸੀਂ ਪ੍ਰੈਸ
ਹਾਂਜੀ ਸਰ, ਕੀ ਨਾਮ ਹੈ ਸਰ?
ਸਰ, ਮੇਰਾ ਨਾਮ ਬੱਬੂ ਸ਼ਰਮਾ ਹੈ ਜੀ।
ਬੱਬੂ ਸ਼ਰਮਾ ਜੀ, ਅੱਜ ਤੁਸੀਂ ਪੀਆਰਟੀਸੀ ਯੂਨੀਅਨ ਆਜ਼ਾਦ ਵੱਲੋਂ ਸਵੇਰ ਤੋਂ ਜਿਹੜਾ ਸੰਘਰਸ਼ ਵਿੱਢਿਆ ਹੋਇਆ ਹੈ, ਪੀਆਰਟੀਸੀ ਦੇ ਗੇਟ ਬੰਦ ਕਰਕੇ ਧਰਨਾ ਦਿੱਤਾ ਹੋਇਆ ਹੈ, ਕੀ ਮਸਲੇ ਹੈ ਤੁਹਾਡੇ?
ਮਸਲੇ ਸਰ ਇਹ ਨੇ ਜੀ, ਪੀਆਰਟੀਸੀ ਦੇ ਵਿੱਚ ਸਾਡੀਆਂ ਵੱਖ-ਵੱਖ ਜਥੇਬੰਦੀਆਂ ਕੰਮ ਕਰਦੀਆਂ ਨੇ। ਇੱਕ ਜਥੇਬੰਦੀ ਵੱਲੋਂ ਮੈਨੇਜਮੈਂਟ ਤੇ ਤੇ ਸਰਕਾਰ ਤੇ ਪ੍ਰੈਸ਼ਰ ਪਾ ਕੇ ਹਰ ਰੋਜ਼ ਡਿਪੂਆਂ ਦੇ ਵਿੱਚ ਨਵੇਂ-ਨਵੇਂ ਮਸਲੇ ਖੜ੍ਹੇ ਕੀਤੇ ਜਾ ਰਹੇ ਨੇ, ਜਿਹੜੇ ਕਿ ਗੈਰ ਕਾਨੂੰਨੀ ਨੇ। ਇੱਥੇ ਕੀ ਹੋਇਆ ਜੀ, ਅਸੀਂ 2022 ਤੋਂ ਆ ਕੇ ਮਾਨਯੋਗ ਹਾਈ ਕੋਰਟ ਦੇ ਫੈਸਲੇ ਤੋਂ ਬਾਅਦ ਸਾਡੇ ਸਾਥੀਆਂ ਨੇ ਡਿਊਟੀਆਂ ਜੁਆਇਨ ਕੀਤੀਆਂ ਨੇ, ਜਿਨ੍ਹਾਂ ਕੋਲੇ ਬੱਸਾਂ ਦੀ ਕਮੀ ਹੈ ਜੀ, ਬੱਸਾਂ ਘੱਟ ਨੇ। ਸੋ ਜਿਹੜੀਆਂ ਬੱਸਾਂ ਨੇ ਉਹ ਪੁਰਾਣੀ ਜਥੇਬੰਦੀ ਕੋਲੇ ਨੇ। ਉਹ ਕੀ ਕਰਦੇ ਨੇ, ਉਹ ਜਾ ਕੇ ਟੀਟੀਆਈ ਨੂੰ ਜਾਂ ਮਤਲਬ ਡੀਆਈ ਨੂੰ, ਜਿਹੜਾ ਡਿਊਟੀ ਕਲਰਕ ਸਾਡੀਆਂ ਡਿਊਟੀਆਂ ਲਾਉਂਦਾ ਹੈ, ਉਹਨਾਂ ਨੂੰ ਦਬਕੇ ਮਾਰਦੇ ਨੇ ਵੀ ਸਾਡੀ ਡਿਊਟੀ ਇੱਥੇ ਲਾਈ ਜਾਵੇ, ਸਾਡੀ ਡਿਊਟੀ ਇੱਥੇ ਲਾਈ ਜਾਵੇ ਜਾਂ ਬੱਸ ਸਾਨੂੰ ਦਿੱਤੀ ਜਾਵੇ। ਉਹਦੇ ਨਾਲ ਕੀ ਹੁੰਦਾ ਜੀ, ਸਾਡੇ ਵਰਕਰਾਂ ਦੇ ਵਿੱਚ ਜਿਹੜਾ ਰੋਸ ਹੈ ਉਹ ਵੱਧਦਾ ਹੈ ਜੀ, ਕਿਉਂਕਿ ਜਿਹੜੇ ਸਾਡੇ ਵਰਕਰ ਨੇ ਉਹਨਾਂ ਨਾਲ ਇੱਕ ਤਾਂ ਬਹੁਤ ਵੱਡਾ ਸ਼ੋਸ਼ਣ ਹੋ ਰਿਹਾ ਪੀਆਰਟੀਸੀ ਦੇ ਵਿੱਚ। ਉਹਨਾਂ ਨੂੰ ਤਨਖਾਹ ਹੈ ਜਿਹੜੀ ਉਹ ਘੱਟ ਦਿੱਤੀ ਜਾ ਰਹੀ ਹੈ, ਜਿਹੜੇ ਦੂਜੇ ਵਰਕਰ ਨੇ ਉਹਨਾਂ ਨੂੰ ਵੱਧ ਦਿੱਤੀ ਜਾ ਰਹੀ ਹੈ। ਇਹ ਪੀਆਰਟੀਸੀ ਦੇ ਵਿੱਚ ਪਹਿਲੀ ਵਾਰ ਹੈ ਵੀ ਜਿਹੜਾ ਤਨਖਾਹ ਦਾ ਜਿਹੜਾ ਸਿਲਸਿਲਾ ਹੈ ਜੀ, ਅੱਧੇ ਵਰਕਰਾਂ ਨੂੰ ਘੱਟ ਮਿਲ ਰਹੀ ਹੈ। ਕੁਝ ਸਾਡੇ ਸਾਥੀ ਨਵੇਂ ਭਰਤੀ ਹੋਏ ਨੇ 2022 ਦੇ ਵਿੱਚ, 500 ਬੰਦਾ ਉਹ ਹੈ, ਉਹਨਾਂ ਨੂੰ ਵੀ ਤਨਖਾਹ ਘੱਟ ਦਿੱਤੀ ਜਾ ਰਹੀ ਹੈ ਤੇ ਸਾਡਾ ਜਿਹੜਾ 500-600 ਵਰਕਰ ਕੋਰਟ ਤੋਂ ਜਿੱਤ ਕੇ ਆਇਆ ਹੈ, ਉਹਨਾਂ ਨੂੰ ਵੀ ਇੱਕ ਗੈਰ ਕਾਨੂੰਨੀ ਤਰੀਕੇ ਨਾਲ ਜਿਹੜੀ ਤਨਖਾਹ ਹੈ ਜੀ ਉਹ ਘੱਟ ਦਿੱਤੀ ਜਾ ਰਹੀ ਹੈ। ਤੇ ਸੋ ਉਹਦੇ ਵਿੱਚ ਧੱਕਾ ਕੀ ਹੁੰਦਾ ਹੈ, ਸਾਡੇ ਕੋਲ ਗੱਡੀਆਂ ਦੀ ਕਮੀ ਹੈ। ਉਹ ਦੂਸਰੀ ਜਥੇਬੰਦੀ 150-150 ਘੰਟਾ ਮਹੀਨੇ ਦੇ ਵਿੱਚ ਓਵਰਟਾਈਮ ਲਾ ਰਹੀ ਹੈ। ਸਾਡੇ ਬੰਦਿਆਂ ਤੋਂ ਗੱਡੀਆਂ ਖੋਹ ਲਿੱਤੀਆਂ ਜਾਂਦੀਆਂ ਨੇ, ਧੱਕਾ ਕੀਤਾ ਜਾਂਦਾ। ਜਿਹੜੀ ਕੋਈ ਗੱਡੀ ਪੁਰਾਣੀ ਧਰਾਣੀ ਸਾਡਾ ਬੰਦਾ ਲੈ ਕੇ ਜਾਂਦਾ ਹੈ, ਉਹ ਮੈਨੇਜਮੈਂਟ ਦੇ ਦਬਕਾ ਬਣਾ ਕੇ ਜਾਂ ਡੀਆਈ ਰੂਮ ਤੇ ਉਹਨਾਂ ਤੋਂ ਗੱਡੀ ਖੋਹ ਲਈ ਜਾਂਦੀ ਹੈ, ਜਿਹਦੇ ਨਾਲ ਉਹ ਵਰਕਰ ਸਵੇਰੇ ਘਰੋਂ ਆਉਂਦੇ ਨੇ, ਰੋਟੀ ਪਾਣੀ ਖਾ ਕੇ ਬਿਨ ਡਿਊਟੀ ਕੀਤੇ ਘਰੇ ਚਲੇ ਜਾਂਦੇ ਨੇ।
ਇਹ ਪੱਖਪਾਤ ਹੋਣਾ ਦੋਨੇ ਧਿਰ, ਮਹਿਕਮੇ ਵੱਲੋਂ ਦੋ ਤੁਹਾਡੀਆਂ ਜਥੇਬੰਦੀਆਂ 'ਚ, ਇਹਦੇ ਪਿੱਛੇ ਕਾਰਨ ਕੀ ਆ ਮੇਨ?
ਕਾਰਨ ਇਹਦੇ ਵਿੱਚ ਇਹ ਹੈ ਜੀ, ਜਿਹੜੀ ਇਹਨਾਂ ਦੀ ਜਥੇਬੰਦੀ ਹੈ ਉਹ ਪੁਰਾਣੀ ਕੰਮ ਕਰ ਰਹੀ ਹੈ, ਥੋੜੀ ਜਿਹੀ ਸਟਰੈਂਥ ਵੱਧ ਹੈ। ਉਹ ਕਿਤੇ ਨਾ ਕਿਤੇ ਮੈਨੇਜਮੈਂਟ ਨੂੰ ਡਰਾਉਂਦੇ ਧਮਕਾਉਂਦੇ ਨੇ ਵੀ ਅਸੀਂ ਗੇਟ ਬੰਦ ਕਰ ਦਾਂਗੇ, ਅਸੀਂ ਬੱਸ ਸਟੈਂਡ ਬੰਦ ਕਰ ਦਾਂਗੇ, ਅਸੀਂ ਧਰਨਾ ਲਾ ਦਾਂਗੇ, ਨਹੀਂ ਸਾਨੂੰ ਆਹ ਗੱਡੀ ਦਿੱਤੀ ਜਾਵੇ, ਸਾਨੂੰ ਆਹ ਮਨਮਰਜ਼ੀ ਦੇ ਰੂਟ ਤੇ ਚਲਾਇਆ ਜਾਵੇ। ਉਹ ਤੋਂ ਮੈਨੇਜਮੈਂਟ ਡਰਦੀ, ਮਤਲਬ ਉਹਨਾਂ ਦੀ ਗੱਲ ਸੁਣ ਲੈਂਦੀ ਹੈ। ਪਰ ਅੱਜ ਸਾਡੇ ਗਲੇ ਦੀ ਹੱਡੀ ਬਣ ਗਈ। ਸਾਡੇ ਬੰਦੇ ਇੰਨੇ ਪਰੇਸ਼ਾਨ ਸੀ, ਰਾਤ 12-1 ਵਜੇ ਤੱਕ ਸਾਡੀ ਮੀਟਿੰਗ ਚੱਲਦੀ ਰਹੀ। ਦੂਜੇ ਡਿਪੂਆਂ ਦੇ ਵਿੱਚ ਵੀ ਵਰਕਰ ਮਤਲਬ ਇੰਨਾ ਗੁੱਸੇ ਦੇ ਵਿੱਚ ਸੀ, ਉਹ ਕਹਿੰਦੇ ਵੀ ਸਾਰੇ ਡਿਪੂ ਬੰਦ ਕਰਦੇ ਆ। ਅਸੀਂ ਕਿਹਾ ਬੁਢਲਾਡੇ ਦੇ ਵਿੱਚ ਜਿਹੜੀ ਪ੍ਰੋਬਲਮ ਆਈ ਹੈ, ਅਸੀਂ ਪਹਿਲਾਂ ਉਹ ਜਾ ਕੇ ਦੇਖੀਏ ਵੀ ਕੀ ਗੱਲਬਾਤ ਹੈ। ਸੁਣੀ ਸਾਡੇ ਨਾਲ ਧੱਕਾ ਉਹ ਵਰਕਰ ਕਰ ਰਹੇ ਨੇ ਜਿਹੜੇ ਆਪ ਚੋਰ ਨੇ, ਆਪ ਗਲਤ ਕੰਮ ਕਰਦੇ ਨੇ।
ਅਗਲੀ ਕਾਰਵਾਈ ਤੁਹਾਡੀ ਕੀ ਹੈਗੀ?
ਅਗਲੀ ਕਾਰਵਾਈ ਇਹ ਹੈ ਸਰ ਵੀ ਜਿਹੜੀਆਂ ਮੰਗਾਂ ਅਸੀਂ ਜਾਇਜ਼ ਨੇ, ਵੀ ਜਿਹੜੀ ਡਰਾਈਵਰ ਤੋਂ ਗੱਡੀ ਖੋਤੀ ਹੈ ਉਹ ਗੱਡੀ ਤੁਰੰਤ ਸਾਡੇ ਡਰਾਈਵਰ ਨੂੰ ਦਿੱਤੀ ਜਾਵੇ, ਉਹਦੀ ਡਿਊਟੀ ਲਾਈ ਜਾਵੇ। ਜਿਹੜੇ ਬੰਦਿਆਂ ਨੇ ਉਰੇ ਡੀਜ਼ਲ ਦੀ ਚੋਰੀ ਕੀਤੀ ਹੈ ਜਾਂ ਟਾਈਮ ਟੇਬਲ ਦੇ ਵਿੱਚ ਘਪਲਾ ਕੀਤਾ ਹੈ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਮਾਨਯੋਗ ਐਮਡੀ ਸਾਹਿਬ ਵੱਲੋਂ, ਮਾਨਯੋਗ ਚੇਅਰਮੈਨ ਸਾਹਿਬ ਵੱਲੋਂ, ਮਾਨਯੋਗ ਜੀਐਮ ਸਾਹਿਬ ਵੱਲੋਂ। ਸਾਡੀ ਇਹ ਮੰਗ ਹੈ ਜੀ। ਜੇ ਸਾਡੀਆਂ ਮੰਗਾਂ ਦਾ ਹੱਲ ਨਾ ਹੋਇਆ ਤਾਂ ਅਸੀਂ ਜਥੇਬੰਦੀ ਵੱਲੋਂ ਸੈਂਟਰ ਬਾਡੀ ਨਾਲ ਸਾਡੀ ਨਾਲ ਰਾਏ ਕਰਕੇ ਕੱਲ ਨੂੰ 9 ਦੇ 9 ਡਿਪੂ ਬੰਦ ਕਰਾਂਗੇ ਜੀ। ਲੋੜ ਪਈ ਤਾਂ ਕੋਈ ਵੱਡਾ ਰੋਡ ਵੀ ਅਸੀਂ ਜਾਮ ਕਰਾਂਗੇ।